ਮਲੋਟ ਸ਼ਹਿਰ ਦੀ ਬੜੀ ਸਾਲਾਂ ਦਾ ਇਟ ਵੇਟ ਸੀ ਸੁਪਰ ਜੈਟ ਮਸ਼ੀਨ ਦੀ ਸੋ ਅੱਜ ਮਲੋਟ ਸ਼ਹਿਰ ਨੂੰ ਸੁਪਰ ਜੈਟ ਮਸ਼ੀਨ ਮਿਲੀ ਹੈ ਕਿਵੇਂ ਦੇਰ ਤੋਂ ਅੱਜ ਪਹਿਲੀ ਮਸ਼ੀਨ ਜੋ ਮਤਲਬ ਮਲੋਟ ਸ਼ਹਿਰ ਦੇ ਪਹੁੰਚੀ ਹੈ ਦੇਖੋ ਜੀ ਮੈਨੂੰ ਆਇ ਲੱਗਦਾ ਵੀ ਮਲੋਟ ਦੀ ਐਮਐਲਏ ਬਣ ਕੇ ਮੇਰੇ ਲਈ ਸਭ ਤੋਂ ਵੱਡਾ ਚੈਲੰਜ ਹੀ ਲੋਕਾਂ ਦਾ ਜਿਹੜਾ ਸੀਵਰੇਜ ਦੀ ਸਮੱਸਿਆ ਦਿੱਤਾ ਔਰ ਮੈਂ ਉਦੋਂ ਦੀ ਲੱਗੀ ਹੋਈ ਆ ਉਹਦੇ ਵਿੱਚ ਚਾਹੇ ਅਸੀਂ ਨਵਾਂ ਸੀਵਰੇਜ ਪਾਉਣ ਦੀ ਗੱਲ ਕਰੀਏ ਚਾਹੇ ਮਸ਼ੀਨਾਂ ਲਿਆਉਣ ਦੀ ਗੱਲ ਕਰੀਏ ਪ੍ਰੋਸੈਸ ਲਗਾਤਾਰ ਜਾਰੀ ਹੈ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੂਰੇ ਪੰਜਾਬ ਵਿੱਚ ਇਹ ਜਟਸਕ ਮਸ਼ੀਨਾਂ ਜਿਹੜੀਆਂ ਇਸ਼ੂ ਕੀਤੀਆਂ ਨੇ ਤੇ ਮਲੋਟ ਦੇ ਹਿੱਸੇ ਵੀ ਕਹਾਂ ਲਾਂ ਕਿ ਪੰਜਾਬ ਦੇ ਸਭ ਤੋਂ ਪਹਿਲਾਂ ਮਲੋਟ ਸ਼ਹਿਰ 'ਚ ਇਹ ਮਸ਼ੀਨ ਪਹੁੰਚੀ ਹੈ ਉਹਦੇ ਲਈ ਮੈਂ ਸਮੂਹ ਮਲੋਟ ਵਾਸੀਆਂ ਨੂੰ ਵਾਰਕਵਾਤ ਦਵਾਂਗੀ ਔਰ ਇਸ ਤੋਂ ਪਹਿਲਾਂ ਜਿਹੜੀ ਪਹਿਲੀ ਮਸ਼ੀਨ ਆ ਉਹਨੂੰ ਵੀ ਦਰਸਤ ਕਰਾ ਲਿਆ ਗਿਆ ਇਹਦਾ ਮਕਸਦ ਇਹੀ ਆ ਵੀ ਅਸੀਂ ਜਦੋਂ ਵੀ ਕਿਤੇ ਪ੍ਰੋਬਲਮ ਆਉਂਦੀ ਆ ਉਨੋਂ ਮੌਕੇ ਤੇ ਹੀ ਸਾਰਟ ਆਊਟ ਕਰਕੇ ਲੋਕਾਂ ਨੂੰ ਜਿਹੜੀ ਸੀਵਰੇਜ ਦੀ ਸਮੱਸਿਆ ਉਹਦੋਂ ਨਜ਼ਰ ਆਉਂਦੀ ਹੈ ਮੈਂ ਮਲੂਰਛੜੀ ਤੋਂ ਤਕਰੀਬਨ ਦੋ ਮਸ਼ੀਨਾਂ ਖੋੜੀਆਂ ਨੇ ਉਸ ਦਿਨ ਪਹਿਲਾਂ ਮਿਸਪਲ ਕਮੇਟੀ ਵੱਲੋਂ ਵੀ ਇਹ ਮਸ਼ੀਨ ਨੂੰ ਤੁਰਸਤ ਕਰਵਾਇਆ ਗਿਆ ਤਾਂ ਕਦੋਂ ਤੱਕ ਮਨੂਰ ਦਾ ਸੁਧਾਰ ਕਿੰਨਾ ਹੋਵੇ ਬਹੁਤ ਜ਼ਿਆਦਾ ਅਸੀਂ ਲੱਗੇ ਹੋਏ ਹਾਂ ਕਾਫੀ ਹੱਦ ਤੱਕ ਸੁਧਾਰ ਵੀ ਕੀਤਾ ਚਾਹੇ ਤੁਸੀਂ ਪਿੰਕ ਸਿਟੀ ਵੱਲ ਦੇਖ ਲਓ ਜਿੱਥੇ ਕੰਮ ਚੱਲ ਰਿਹਾ ਹੈ ਦਰਪੱਛੀ 26 ਨੰਬਰ ਵਾਰਡ ਇਹ ਸੀਵਰੇਜ ਚੇਂਜ ਹੋ ਗਿਆ ਔਰ ਬਾਕੀ ਰਵਦਾਸ ਨਗਰ ਨੂੰ ਲੈ ਕੇ ਵੀ ਅਸੀਂ ਪ੍ਰੋਪੋਜ਼ਲ ਤਿਆਰ ਕਰ ਦਿੱਤਾ ਔਰ ਤਕਰੀਬਨ 11 ਕਰੋੜ ਹੋਰ ਅਸੀਂ ਸਿਵਰੇ ਜਿੱਥੇ ਜਿੱਥੇ ਲੋੜ ਆ ਉੱਥੇ ਨਵਾ ਪਾਉਣ ਦੇ ਲਈ ਸੋ ਬਹੁਤ ਜਲਦ ਆਪਾਂ ਨੂੰ ਇਹ ਜਿਹੜੀ ਸਮੱਸਿਆ ਉਹਦੇ ਤੋਂ ਨਜਾਤ ਪੂਰਨ ਤੌਰ ਤੇ ਮਿਲ ਜਾਊ। ਕੋ ਸ਼ਹਿਰ ਦੇ ਲਈ ਡਿਵੈਲਪਮੈਂਟ ਦੇ ਲਈ ਤੁਸੀਂ ਕੁਝ ਹੋਰ ਵੀ ਪ੍ਰਪੋਜ਼ਲ ਗਵਰਨਮੈਂਟ ਤੇ ਰੱਖੀਆਂ ਸੀ ਮੀ ਟੀਮ ਦੇ ਵਿੱਚ। ਉਹਦੀ ਮੇਨ ਕੀਟੀ ਪ੍ਰਪੋਜ਼ਲਾਂ ਨੇ ਇਨ ਫਿਊਚਰ ਮਲੋੜ ਸ਼ਹਿਰ ਦੀ ਡਿਵੈਲਪਮੈਂਟ ਦੇ ਲਈ। ਦੇਖੋ ਅਸੀਂ ਬਹੁਤ ਕੋਸ਼ਿਸ਼ ਕਰਨ ਜਾ ਰਹੇ ਹਾਂ। ਪਹਿਲਾਂ ਤਾਂ ਇਹਦੇ ਤੋਂ ਹੀ ਲੋਕਾਂ ਨੂੰ ਬਾਹਰ ਕੱਟ ਕੇ ਲਈਏ ਸਿਵਰੇ ਦੀ ਸਮੱਸਿਆ ਤੋਂ। ਔਰ ਬਾਕੀ ਮੇਰੇ ਦਿਮਾਗ 'ਚ ਜੋ ਇਹੀ ਗੱਲ ਹੈ ਕਿ ਅਸੀਂ ਹੈਲਥ ਨੂੰ ਲੈ ਕੇ ਤੇ ਐਜੂਕੇਸ਼ਨ ਨੂੰ ਲੈ ਕੇ ਸ਼ਹਿਰ 'ਚ ਕੁਝ ਨਵਾਂ ਕਰੀ ਭਾਵੇਂ ਹਸਪੀਟਲ ਦੇ ਵਿੱਚ ਪਹਿਲਾਂ ਵੀ ਡਾਲਸ ਸ਼ੁਰੂ ਕਰਾਇਆ ਗਿਆ ਪਰ ਇਸ ਤੋਂ ਬਿਨਾਂ ਵੀ ਹੋਰ ਨਵੀਆਂ ਮਸ਼ੀਨਾਂ ਤੇ ਹੋਰ ਕੋਈ ਐਜੂਕੇਸ਼ਨ ਦੇ ਪ੍ਰਤੀ ਯਾਸੀ ਬੱਚਿਆਂ ਨੂੰ ਖੇਡਾਂ ਤੇ ਪ੍ਰਤੀ ਮਲੋਟ ਦੇ ਵਿੱਚ ਸੀ ਪਾਈਪ ਲਿਆਉਣ ਦੇ ਲਈ ਵੀ ਮੇਰੀ ਜਿਹੜੀ ਕੋਸ਼ਿਸ਼ ਹੈ ਉਹ ਲਗਾਤਾਰ ਚੱਲ ਰਹੀ ਹੈ। ਜਿੱਥੇ ਕੋਈ ਸੀਵਰੇਜ ਪੈ ਗਿਆ ਉੱਥੇ ਜਿਹੜੀ ਰੋਡ ਬਣਾਉਣ ਵਾਸਤੇ ਕਾफी ਲੋਕਾਂ ਨੂੰ ਮੁਸ਼ਕਲ ਰੋਡ ਕਦੋਂ ਤੱਕ ਮੰਨੇ ਕੰਪਲੀਟ ਹੋਊਗਾ ਇਹ ਇਹ ਵੈਸੇ ਸੀਵਰੇਜ ਡਿਪਾਰਟਮੈਂਟ ਦਾ ਹੀ ਪ੍ਰੋਸੈਸ ਹੁੰਦਾ ਜਿੱਥੇ ਜਿੱਥੇ ਪਟਦੇ ਆ ਔਰ ਅਸੀਂ ਇਹਨਾਂ ਨੂੰ ਇਸ ਵਾਰੀ ਬਜਟ ਦੇ ਵਿੱਚ ਵੀ ਪਾਉਣ ਲਈ ਕਿਹਾ ਕਿ ਇਹਨੂੰ ਛੇਤੀ ਹੱਲ ਕੀਤਾ ਜਾਵੇ। ਬਿਲਕੁਲ ਬਹੁਤ ਜਲਦ ਇਹਨੂੰ ਆਪਾਂ ਦੁਬਾਰਾ ਸੜਕਾ ਬਣਾਵਾਂਗੇ ਟੋਨੀਓ ਲੇਟ ਇਸ ਤਰ੍ਹਾਂ ਦੀ ਜਿਵੇਂ ਕੁਝ ਦਿਨ ਪਹਿਲਾਂ ਇਟ ਟੋਨੀ ਦੇ ਵੇਜਰੀ ਟੋਨੀ ਨੋਨ ਅਪਰੂਵ ਵਿੱਚ ਆਏ ਸੀ ਦੇਖੋ ਬਹੁਤ ਸਾਰੇ ਲੋਕ ਵੀ ਔਰ ਕਈ ਵਾਰੀ ਕਰਪਸ਼ਨ ਵੀ ਇੰਨੀ ਜ਼ਿਆਦਾ ਵਧ ਗਈ ਹੁੰਦੀ ਹੈ ਕਿ ਇਹ ਚੀਜ਼ਾਂ ਨੂੰ ਅਸੀਂ ਅਪਰੂਵ ਕਰੀ ਜਾਂਦੇ ਆ ਬਿਨਾ ਕਿਸੇ ਕਾਗਜ਼ਾਤ ਦੀ ਬਿਨਾ ਕਿਸੇ ਤੋਂ ਉਹਦੇ ਤੇ ਐਕਸ਼ਨ ਲੈਣਾ ਜ਼ਰੂਰੀ ਸੀ ਪੂਰੇ ਪੰਜਾਬ 'ਚ ਹੀ ਲਿਆ ਜਾ ਰਿਹਾ ਤੇ ਮਲੋਟ ਵਿੱਚ ਵੀ ਇਸ ਦਾ ਪੂਰਾ ਧਿਆਨ ਰੱਖਿਆ ਜਾਵੇਗਾ ਕਿ ਕੋਈ ਵੀ ਆਨਦ ਕਾਰਤ ਕਲੋਨੀ ਜਿਹੜੀ ਇੱਥੇ ਨਾ ਨਸ਼ੇ ਦੇ ਖਿਲਾਫ ਕੋ ਕੈਂਪੇਨ ਚ ਮਲੋੜ ਵਿੱਚ ਜਿਸ ਤਰ੍ਹਾਂ ਜਾਰਵਾਈ ਪੂਰੇ ਪੰਜਾਬ ਚ ਹੋ ਰਹੀਆਂ ਨੇ ਕਈਆਂ ਦੇ ਜਿਹੜੇ ਘਰ ਵੀ ਹੈ ਉਹ ਬਹੁਤ ਸਖਤੀ ਦੇ ਨਾਲ ਮਲੋੜ ਚ ਵੀ ਜਿੱਥੇ ਵੀ ਕਿਤੇ ਸਾਨੂੰ ਲੱਗੂਗਾ ਕਿ ਲੋਕ ਬੈਠੇ ਬਹੁਤ ਹੀ ਆਰਾਮ ਨਾਲ ਸੋਚ ਰਹੇ ਆ ਵੀ ਇਸ ਨਸ਼ੇ ਫਲਾਈ ਜਾਵਾਂਗੇ ਇਹੋ ਜੀ ਸਖਤ ਕਾਰਵਾਈ ਮਲੋੜ ਚ ਹੋਊਗੀ ਜਿਵੇਂ ਦੇਖ ਰਹੇ ਹੁੰਦੇ ਸੀ ਜਿਹੜੀ ਅੱਜ ਮਸ਼ੀਨ ਦਿੱਤੀ ਗਈ ਹੈ ਕਿ ਕੀ ਮਲੋੜ ਨਾਲ ਕਿੱਥੇ ਲੱਗ ਪਣ ਲੱਗਾ ਕਿ ਕਿੰਨਾ ਨਾ ਰਿਹਾ ਮੈਨੂੰ ਦੱਸਣ ਚ ਫਖਰ ਮਹਿਸੂਸ ਹੋ ਰਿਹਾ ਹੈ ਕਿ ਸੁਪਰੀਮ ਕੋਰਟ ਨੇ ਸਪਸ਼ਟ ਦੱਸਿਆ ਹੈ ਕਿ ਕੋਈ ਵੀ ਬੰਦਾ ਸੀਵਰ ਦੇ ਵਿੱਚ ਨਹੀਂ ਉਤਾਰਨਾ ਨਾ ਸਫਾਈ ਕਰਨ ਵਾਸਤੇ ਨਾ ਸੀਵਰ ਖੋਲਣ ਵਾਸਤੇ ਪਿਛਲੇ ਦਿਨ ਹੀ ਸਾਡੇ ਕੋਲ ਇੱਕ ਮਸ਼ੀਨ ਸੀ ਉਹ ਖਰਾਬ ਹੋ ਗਈ ਸੀ ਤੇ ਮੈਡਮ ਨੇ ਉਹ ਵੀ ਮਤਾ ਪਾਸ ਕਰਾ ਕਿ ਜੋ ਸਭ ਨਾਲ ਨਾ ਲਖੜੇ ਨਗਰ ਕੌਂਸਲ ਨੇ ਸਨ ਉਹ ਵੀ ਰਿਪੇਅਰ ਕਰਾਤੀ ਪਰ ਜਿਵੇਂ ਕਿ ਆਬਾਦੀ ਕਰੀਬ ਐ ਉਸਨੇ ਲੱਖ ਹੋ ਗਈ ਹੈ ਤੇ 27 ਵਾਰਡ ਐ ਇੱਕ ਮਸ਼ੀਨ ਸਫੀਸ਼ੀਐਂਟ ਨਹੀਂ ਸੀ ਫਿਰ ਅਸੀਂ ਡਾਕਟਰ ਬਲਜੀਤ ਕੋਲ ਮੈਮ ਨੂੰ ਬੇਨਤੀ ਕੀਤੀ ਕਿ ਸਾਨੂੰ ਇੱਕ ਮਸ਼ੀਨ ਹੋਰ ਲੈ ਦਿਓ ਤਾਂ ਕਿ ਸੀਵਰ ਦੀ ਸਫਾਈ ਅਸੀਂ ਉਸ ਖਾਲੀ ਕਰ ਸਕੀਏ ਸੜੀ ਤਕਰੀਬਨ 30 ਤੋਂ 35 ਮਿੰਟ ਰੋਜ਼ ਸੀਵਰ ਬੰਦ ਦੀ ਆਂਦੀਆਂ ਕਿ ਸਾਰੀਆਂ ਕਮਿਟੀ ਕਮਿਟੀਆਂ ਸ਼ਾਮ ਨੂੰ ਨਿਜਠੀਆਂ ਜਾ ਸਕਣ ਅਗਲੇ ਦਿਨ ਕੋਈ ਨਾ ਪੈਂਡਿੰਗ ਪਵੇ ਤਾਂ ਕਿ ਲੋਕਾਂ ਨੂੰ ਕੋ ਮੁਸ਼ਕਲ ਨਾ ਆਵੇ ਫਿਰ ਉਹਨਾਂ ਨੇ ਤੁਰੰਤ ਸਾਡੀ ਮਤਲਬ ਬੇਨਤੀ ਪ੍ਰਵਾਨ ਕਰਦੇ ਹੋਏ ਸਾਨੂੰ ਇੱਕ ਨਵੀਂ ਮਸ਼ੀਨ ਪੰਜਾਬ ਸਰਕਾਰ ਤੋਂ ਲੈ ਕੇ ਦਿੱਤੀ ਹੈ 56 ਲੱਖ ਰੁਪਏ ਦੀ ਕਰੀ ਕਾਸਟ ਹੈ ਤੇ ਇਹ ਜੈਟ ਸੱਕ ਮਸ਼ੀਨ ਨੂੰ ਟੈਕਨੀਕਲੀ ਸੀ ਕਹਿੰਦੇ ਆ ਇਹ ਮਸ਼ੀਨ ਦੇ ਨਾਲ ਕਿਸੇ ਬੰਦੇ ਨੂੰ ਸੀਵਰੇਜ ਉਤਰਨ ਦੀ ਲੋੜ ਨਹੀਂ ਬਾਹਰੋਂ ਹੀ ਪ੍ਰੈਸ਼ਰ ਮਾਰ ਕੇ 110 ਬਾਰ ਦਾ ਪ੍ਰੈਸ਼ਰ ਮਾਰ ਕੇ ਸੀਵਰ ਖੋਲ੍ਹਿਆ ਜਾ ਸਕੇਗਾ ਜੋ ਸ਼ਹਿਰ ਦੇ ਵਿੱਚ ਸਿਗਰ ਦੀ ਜੋ ਪ੍ਰੋਬਲਮ ਹੈ ਕਿੰਨਾ ਕੁ ਮਿਲ ਉਹਦਾ ਮਸਲਾ ਹੋ ਸਕਦਾ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਜੋ ਛੇ ਮਹੀਨੇ ਪਹਿਲਾਂ ਪ੍ਰੋਬਲਮ ਸੀਗੀ ਉਸ ਤੋਂ ਪ੍ਰੋਬਲਮ 25% ਰਹਿ ਗਈ ਹੈ ਪਹਿਲਾਂ ਗਰੀਬ ਸਾਡੇ ਕੋਲੇ 60 ਤੋਂ 70 ਕਮਲੇਟਾ ਰੋ ਜਾਂਦੀਆਂ ਸੀ ਪਰ ਹੁਣ ਉਹ ਕਮਲੇਟਾ 20 ਰਹੀ ਹੈ ਇਹ ਮਸ਼ੀਨ ਦੇ ਦੋਨੇ ਚੱਲਣ ਦੇ ਨਾਲ ਸਾਡੀਆਂ 5 ਜਾਂ 6 ਕਮਲੇਟਾ ਵਾਧਰ ਰੋਈ ਦੇ ਨਹੀਂ ਰਹਿ ਜਾਣਗੀਆਂ ਤੇ ਅਸੀਂ ਉਮੀਦ ਕਰਦੇ ਹਾਂ ਇਸ ਬਾਰਿਸ਼ ਤੇ ਅਸੀਂ ਪਾਣੀ ਨਿਕਾਸੀ ਸੀਵਰ ਨੂੰ ਖੋਲਣ ਦਾ ਕੰਮ ਪੂਰੀ ਸੰਤੁਸ਼ਟੀ ਨਾਲ ਕਰ ਦੇਵਾਂਗੇ ਕੋਈ ਸ਼ੱਕ ਇਹ ਲੋਕਾਂ ਨੂੰ ਆਮ ਨਹੀਂ ਆਏਗੀ